ਘੁੰਮੋ ਮੰਡੀਆਂ 'ਚ ਦੋ ਵਾਰੀ, ਚਾਰ ਵਾਰੀ, ਸੌਦੇ ਦੇਖੋ ਲੋਕਾਂ ਦੇ ਹੁੰਦੇ। ਜਿੱਦਾਂ ਜਿੱਦਾਂ ਤੁਹਾਨੂੰ ਪਤਾ ਲੱਗੇ, ਬੱਕਰੀ ਦਾ ਧਿਆਨ ਰੱਖੋ। ਹਾਂ ਬਈ, ਫੋਟੋ ਖਿੱਚ ਲਓ ਬੱਕਰੀ ਦੀ, ਕੋਈ ਮਨਾ ਤਾਂ ਕਰਦਾ ਨਹੀਂ। ਫੋਟੋ ਖਿੱਚ ਲਓ। ਹਾਂ ਬਈ, ਕੱਲ੍ਹ ਨੂੰ ਕਿਤੇ ਹੋਰ ਜਾਓ, ਉਹ ਬੱਕਰੀ ਦੀ ਫੋਟੋ ਕੱਢ ਕੇ ਕੰਪੇਅਰ ਕਰ ਲਓ ਵੀ ਉਹ ਤੋਂ ਅੱਛੀ ਹੈ, 1000 2000 ਵੱਧ ਲੱਗ ਜਾਣਗੇ, ਉਹ ਤੋਂ ਮਾੜੀ ਹੈ, 1000 2000 ਘੱਟ ਹੋ ਜਾਣਗੇ। ਉੱਦਾਂ ਦੀ ਹੋਏਗੀ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਸ ਪੱਠ ਦਾ ਉੱਥੇ ਇੰਨੇ 'ਚ ਸੌਦਾ ਹੋਇਆ ਸੀ, ਇੰਨੇ ਦਾ ਮੁੱਲ ਬਣਦਾ ਇਹਦਾ। ਤੁਹਾਡਾ ਮੇਨ farm 80% ਬਰੀਡਰ ਚਲਾਉਂਦਾ ਹੁੰਦਾ, ਠੀਕ ਹੈ ਜੀ। ਬੱਕਰੀ ਦਰਮਿਆਨੇ ਮੇਲ ਦੀ ਚੱਲ ਜਾਏਗੀ, ਜ਼ਿਆਦਾ ਮਹਿੰਗੀ ਵੱਲ ਜਾਣ ਦੀ ਵੀ ਲੋੜ ਨਹੀਂ। ਦਰਮਿਆਨੇ ਮੇਲ ਦੀਆਂ ਬੱਕਰੀਆਂ ਲਵੋ। 50-50 ਹਜ਼ਾਰ, ਲੱਖ ਲੱਖ ਰੁਪਏ ਵਾਲੀ ਬੱਕਰੀਆਂ ਲੈਣ ਦਾ ਕੋਈ ਤੁੱਕ ਨਹੀਂ ਬਣਦਾ ਕਿਸੇ ਵੀ ਪਾਸਿਓਂ। ਘੁੰਮੋ ਮੰਡੀਆਂ 'ਚ ਦੋ ਵਾਰੀ, ਚਾਰ ਵਾਰੀ, ਸੌਦੇ ਦੇਖੋ ਲੋਕਾਂ ਦੇ ਹੁੰਦੇ। ਜਿੱਦਾਂ ਜਿੱਦਾਂ ਤੁਹਾਨੂੰ ਪਤਾ ਲੱਗੇ, ਬੱਕਰੀ ਦਾ ਧਿਆਨ ਰੱਖੋ। ਹਾਂ ਬਈ, ਫੋਟੋ ਖਿੱਚ ਲਓ ਬੱਕਰੀ ਦੀ, ਕੋਈ ਮਨਾ ਤਾਂ ਕਰਦਾ ਨਹੀਂ। ਫੋਟੋ ਖਿੱਚ ਲਓ। ਹਾਂ ਬਈ, ਕੱਲ੍ਹ ਨੂੰ ਕਿਤੇ ਹੋਰ ਜਾਓ, ਉਹ ਬੱਕਰੀ ਦੀ ਫੋਟੋ ਕੱਢ ਕੇ ਕੰਪੇਅਰ ਕਰ ਲਓ ਵੀ ਉਹ ਤੋਂ ਅੱਛੀ ਹੈ, 1000 2000 ਵੱਧ ਲੱਗ ਜਾਣਗੇ, ਉਹ ਤੋਂ ਮਾੜੀ ਹੈ, 1000 2000 ਘੱਟ ਹੋ ਜਾਣਗੇ। ਉੱਦਾਂ ਦੀ ਹੋਏਗੀ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਸ ਪੱਠ ਦਾ ਉੱਥੇ ਇੰਨੇ 'ਚ ਸੌਦਾ ਹੋਇਆ ਸੀ, ਇੰਨੇ ਦਾ ਮੁੱਲ ਬਣਦਾ ਇਹਦਾ। ਔਰ ਜਿਹੜਾ ਬਰੀਡਰ ਹੈ, ਤੁਹਾਡਾ ਮੇਨ farm 80% ਬਰੀਡਰ ਚਲਾਉਂਦਾ ਹੁੰਦਾ, ਠੀਕ ਹੈ ਜੀ। ਬੱਕਰੀ ਦਰਮਿਆਨੇ ਮੇਲ ਦੀ ਚੱਲ ਜਾਏਗੀ, ਜ਼ਿਆਦਾ ਮਹਿੰਗੀ ਵੱਲ ਜਾਣ ਦੀ ਵੀ ਲੋੜ ਨਹੀਂ। ਦਰਮਿਆਨੇ ਮੇਲ ਦੀਆਂ ਬੱਕਰੀਆਂ ਲਵੋ। 50-50 ਹਜ਼ਾਰ, ਲੱਖ ਲੱਖ ਰੁਪਏ ਵਾਲੀ ਬੱਕਰੀਆਂ ਲੈਣ ਦਾ ਕੋਈ ਤੁੱਕ ਨਹੀਂ ਬਣਦਾ ਕਿਸੇ ਵੀ ਪਾਸਿਓਂ, ਠੀਕ ਹੈ। ਹੁਣ ਅੱਜ ਕੱਲ੍ਹ ਆਪਣੇ ਪੰਜਾਬ 'ਚ ਕੀ ਚੱਲਿਆ ਜੀ, ਉਹ ਬੱਕਰੀ ਦੀ ਨਾ ਹਾਈਟ ਹੋਣੀ ਚਾਹੀਦੀ ਆ। ਅਗਰ ਬੱਕਰੀ ਦੀ ਹਾਈਟ 36 37 ਹੈਗੀ ਹੈ ਤੇ ਉਹ ਬਹੁਤ ਵਧੀਆ ਹਾਈਟ ਹੈ। ਜਿੰਨੀ ਬੱਕਰੀ ਦੀ ਹਾਈਟ ਵੱਧਦੀ ਰਹੇਗੀ, ਉਹ ਦੁੱਧ ਪੱਖੋਂ ਘਟਦੀ ਰਹੇਗੀ, ਕਿਉਂਕਿ ਉਹਨੇ ਜਿੰਨਾ ਕੈਲਸ਼ੀਅਮ ਕੁਲਸ਼ੀਅਮ ਸੀਗਾ ਉਹ ਆਪਣੀ ਹਾਈਟ ਵਧਾਉਣ ਨੂੰ ਖਾ ਲਿਆ। ਤੇ 36 37 ਇੰਚੀ ਦੀ ਬੱਕਰੀ ਬਹੁਤ ਵਧੀਆ ਹਾਈਟ ਹੈ, ਕੋਈ ਸੋਚਣ ਦੀ ਲੋੜ ਨਹੀਂ। 40 41 ਦੇ ਵਿੱਚ ਪਾਉਂਗੇ, ਉਹ ਮੰਗ ਲੇਗਾ ਲੱਖ ਰੁਪਈਆ, 2 ਲੱਖ ਰੁਪਈਏ, ਪੈਸੇ ਪੂਰੇ ਨਹੀਂ ਹੁੰਦੇ ਉਹਦੇ, ਹਨਾ। ਹੁਣ ਜਾਂ ਆਪਾਂ ਪੈਸੇ ਪੂਰੇ ਕਰਨ ਲਈ ਤਾਂ ਕੰਮ ਕਰਨਾ ਨਹੀਂ, ਆਪਾਂ ਤਾਂ ਕਮਾਈ ਲਈ ਕਰਨਾ। ਤੇ ਜੇ ਤੁਹਾਡਾ ਜਿਹੜਾ ਬਰੀਡਰ ਹੈ ਉਹ ਜ਼ਰੂਰ ਤੁਸੀਂ ਚੰਗਾ ਖਰੀਦੋ, ਤਾਂ ਕਿ ਜਿਹੜਾ ਪੈਸਾ ਤੁਸੀਂ ਬਰੀਡਰ ਤੇ ਲਾਓਗੇ ਉਸ ਤੋਂ ਜ਼ਿਆਦਾ ਦਾ ਮੁੱਲ ਬਰੀਡਰ ਮੋੜ ਕੇ ਜਾਂਦਾ।
80% ਉਹ farm ਵੀ ਤੁਹਾਡਾ ਉਹ ਚਲਾਉਂਦਾ, 80% ਬੱਚੇ ਵੀ ਬੱਕਰੇ ਤੇ ਆਉਂਦੇ ਆ। ਤੇ ਬੱਕਰੀ ਦਰਮਿਆਨੀ ਮੇਲ ਦੀ ਲੈ ਲਓਗੇ, ਕੋਈ ਟੈਨਸ਼ਨ ਨਹੀਂ ਹੈ, ਪਰ ਜਿਹੜਾ ਬੱਕਰਾ ਹੈ ਉਹ ਹਮੇਸ਼ਾ ਤੁਸੀਂ ਅੱਛੀ ਨਸਲ ਦਾ ਲੈਣਾ। ਕੋਸ਼ਿਸ਼ ਕਰੋ ਬੱਕਰਾ ਉਹ ਲਵੋ ਜਿਹੜਾ ਆਪਣੀ ਮਾਂ ਤੋਂ ਇੱਕ ਜਾਂ ਦੋ ਭੈਣ ਭਰਾਵਾਂ ਦੇ ਨਾਲ ਜੰਮਿਆ ਹੋਵੇ। ਉਸ ਦਾ ਫਾਇਦਾ ਕੀ ਹੁੰਦਾ? ਕੱਲ੍ਹ ਨੂੰ ਜਦੋਂ ਇੱਦਾਂ ਦਾ ਬੱਚਾ ਤੁਸੀਂ ਲਵੋਗੇ ਆਪਣੇ farm ਤੇ, ਤੇ ਤੁਹਾਡੇ ਇੱਥੇ ਵੀ ਜਿਹੜੇ ਬੱਚੇ ਆਉਣ ਦੇ ਚਾਂਸ ਹੁੰਦੇ ਆ ਉਹ ਬੱਕਰੀ ਤੋਂ 2 ਜਾਂ 3 ਹੋ ਜਾਂਦੇ ਆ। ਜੇ ਕੱਲਾ ਜੰਮਿਆ ਲਓਗੇ ਤੇ ਉਹ ਆਲਮੋਸਟ ਕੱਲਾ ਹੀ ਦੇਗਾ, ਬਸ਼ਰਤੇ ਬੱਕਰੀ ਦੀ ਬਰੀਡ ਚੰਗੀ ਹੋਈ ਤੇ ਉਹ ਤੁਹਾਨੂੰ 2-3 ਬੱਚੇ ਦੇ ਦੇਗੀ। ਠੀਕ ਹੈ, ਹਮੇਸ਼ਾ ਕੋਸ਼ਿਸ਼ ਕਰੋ ਉਹ ਬੱਕਰਾ ਲੈਣਾ ਜਿਹੜਾ ਆਪਣੀ ਮਾਂ ਤੋਂ ਇੱਕ ਭੈਣ ਜਾਂ ਦੋ ਭੈਣ ਜਾਂ ਇੱਕ ਦੋ ਭਰਾਵਾਂ ਨਾਲ ਜੰਮਿਆ ਹੋਵੇ, ਉਹਨੂੰ ਰੱਖੋ। ਸੋਹਣਾ ਸੁਨੱਖਾ ਹੋਵੇ, ਉਹ ਬਰੀਡਰ ਆਪਣੇ ਕੋਲ ਰੱਖੋ। ਬਰੀਡਰ ਤੇ ਜ਼ਰੂਰ ਮੈਂ ਤੁਹਾਨੂੰ ਕਹਿੰਦਾ 5-7 ਹਜ਼ਾਰ ਫਾਲਤੂ ਵੀ ਲੱਗ ਜੇ, ਪਰ ਅਗਰ ਚੰਗਾ ਹੈਗਾ ਤੇ ਉਹ ਤੁਹਾਨੂੰ ਮੁੱਲ ਮੋੜ ਦੇਗਾ ਪਹਿਲੀ ਵਾਰੀ 'ਚ ਹੀ। ਮੈਂ ਇਹ ਨਹੀਂ ਕਹਿੰਦਾ ਤੀਜੀ ਚੌਥੀ ਵਾਰੀ 'ਚ, ਪਹਿਲੀ ਵਾਰੀ 'ਚ ਹੀ ਉਹ ਆਪਣੇ ਪੈਸੇ ਪੂਰੇ ਕਰ ਦੇਗਾ ਤੁਹਾਡੇ ਕੋਲ। 60,000 ਰੁਪਈਏ ਦਾ ਸਮਝ ਲਓ ਤੁਸੀਂ ਲੈ ਲਿਆ ਬਰੀਡਰ, ਮੈਂ ਕਹਿੰਦਾ ਨਹੀਂ 60, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਵਜੋਂ ਦਿੰਦਾ। ਤੁਹਾਡੇ ਬੱਕਰੀਆਂ ਹੋ ਗਈਆਂ ਸਮਝ ਲਓ 10 ਬੱਕਰੀਆਂ ਆਪਣੇ, ਠੀਕ ਹੈ, 10 ਬੱਕਰੀਆਂ ਚੋਂ ਮੈਂ ਕਹਿੰਦਾ ਚਲੋ 8 ਗੱਭਣ ਹੋਈਆਂ, 2 ਨਾ ਵੀ ਹੋਈਆਂ। ਆਪਾਂ 2 ਬੱਚਿਆਂ ਦਾ ਨਹੀਂ ਲਾਉਂਦੇ, 1.5 ਬੱਚੇ ਦਾ ਉਹ ਲਾ ਲਓ, ਤੇ 12 ਬੱਚੇ ਆਉਂਦੇ ਆ। 12 ਬੱਚੇ ਮਤਲਬ ਜੋ ਬਿਲਕੁਲ ਗਿਆ ਹੋਵੇ ਨਾ, ਉਹ ਵੀ 10,000 ਰੁਪਈਏ ਦਾ ਬੱਚਾ ਇਸ ਵੇਲੇ ਵਿਕਦਾ। ਅੱਛੇ ਬਰੀਡਰ ਦਾ ਤੇ ਆਰਾਮ ਨਾਲ 12, 14, 15,000 ਰੁਪਏ ਦਾ ਬੱਚਾ ਜਾਂਦਾ। ਆਪਾਂ ਚਲੋ 10,000 ਰੁਪਈਏ ਵੀ ਲਾਉਂਦੇ ਆ, 1,20,000 ਰੁਪਈਏ ਦਿੰਦਾ, ਤੇ ਉਹਦੇ ਪੈਸੇ ਤੁਹਾਡੇ ਕੋਲ ਪਹਿਲੀ ਵਾਰੀ 'ਚ ਹੀ ਪੂਰੇ ਆ, ਹੈ ਨਾ। ਉਹਦੇ ਖਾਣ ਦਾ ਵੀ ਖਰਚਾ ਹੋਏਗਾ, ਸਭ ਕੁਛ ਹੈ, ਪਰ ਉਹਦੇ ਪੈਸੇ ਤੁਹਾਡੇ ਕੋਲ ਉਹ ਮੁੱਲ ਮੋੜ ਦੇਗਾ ਤੁਹਾਨੂੰ। ਤੇ ਉਹਦੇ ਲਈ ਇਸ ਲਈ ਉਹਦੀ ਜ਼ਰੂਰ ਕੋਸ਼ਿਸ਼ ਕਰੋ। ਇੱਕ ਆਪਣੇ ਪੰਜਾਬ ਬੱਕਰੇ ਦੀ ਨਾ ਹਾਈਟ ਦੇਖਦੇ ਆ, ਕੋਸ਼ਿਸ਼ ਕਰੋ ਜਿਹੜੀ ਲੈਂਥ ਹੋਵੇ ਨਾ ਉਹ ਵੀ ਹੋਣੀ ਚਾਹੀਦੀ ਹੈ, ਲੰਬਾਈ ਜ਼ਰੂਰ ਹੋਣੀ ਚਾਹੀਦੀ ਹੈ। ਲੰਬਾਈ ਜਿੱਦਾਂ ਜਿੱਦਾਂ ਹੋਏਗੀ ਓਨਾ ਅੱਛਾ ਬੱਚੇ ਦਾ ਰਿਜ਼ਲਟ ਆਏਗਾ, ਓਨੇ ਤੁਹਾਨੂੰ ਪੈਸੇ ਵਾਧੂ ਮਿਲਣੇ ਆ। ਲੈਂਥ ਦਾ ਕੋਈ ਉਹ ਨਹੀਂ ਹੈ ਜੀ, ਪਰ ਕੋਸ਼ਿਸ਼ ਕਰੋ ਆਪਣੇ ਵੱਲੋਂ ਜਿਹੜੀ ਜ਼ਿਆਦਾ ਲੰਬਾਨ ਦਾ ਮਿਲ ਜਾਏ ਬੱਚਾ ਉਹਨੂੰ ਲੈ ਲਓ, ਠੀਕ ਹੈ।